ਤੁਸੀਂ ਇਦਾਂ ਦੀਆਂ ਬਹੁਤ ਸਾਰੀਆਂ ਪੋਸਟ ਦੇਖੀਆਂ ਹੋਣੀਆਂ ਆਨਲਾਈਨ, ਜਿਹਦੇ ਤੇ ਲਿਖਿਆ ਹੁੰਦਾ ਵੀ ਇੱਕ ਮਹੀਨੇ 'ਚ 8 ਕਿਲੋ ਭਾਰ ਘਟ ਗਿਆ, ਇੱਕ ਮਹੀਨੇ ਵਿੱਚ 10 ਕਿਲੋ ਭਾਰ ਘਟ ਗਿਆ। ਲੇਕਿਨ ਜਿਹੜਾ ਭਾਰ ਹੁੰਦਾ, ਉਹਦਾ ਇੱਕ ਐਵਰੇਜ ਹੁੰਦੀ ਹੈ ਵੀ ਤੁਸੀਂ ਕਿੰਨਾ ਕੁ ਸਹੀ ਤਰੀਕੇ ਨਾਲ ਜਿਹੜਾ ਕਿੰਨਾ ਕੁ ਭਾਰ ਆ ਮਹੀਨੇ ਦਾ ਜਾਂ ਹਫ਼ਤੇ ਦਾ ਤੁਹਾਡਾ ਘਟਣਾ ਚਾਹੀਦਾ, ਕਿਉਂਕਿ ਜਿਹੜੀ ਕ੍ਰੈਸ਼ ਡਾਈਟਿੰਗ ਹੁੰਦੀ, ਬਹੁਤ ਹੀ ਜ਼ਿਆਦਾ ਘੱਟ ਕੈਲੋਰੀਜ਼ ਖਾਣੀਆਂ ਜਾਂ ਫਿਰ ਬਹੁਤ ਹੀ ਜ਼ਿਆਦਾ ਐਕਸਰਸਾਈਜ਼, ਕਾਰਡੀਓ, ਰਨਿੰਗ ਕਰਨੀ, ਉਹਦੇ ਨਾਲ ਤੁਹਾਡੀ ਜਿਹੜੀ ਫੈਟ ਵਾ ਉਹ ਇੰਨੀ ਜ਼ਿਆਦਾ ਨਹੀਂ ਘੱਟ ਹੁੰਦੀ, ਲੇਕਿਨ ਜਿਹੜਾ ਵਾਟਰ weight ਹੁੰਦਾ ਤੇ ਮਸਲ ਮਾਸ ਉਹ ਘਟਣ ਲੱਗ ਪੈਂਦਾ, ਜਿਹਦੇ ਕਰਕੇ ਜਿਹੜਾ ਮੈਟਾਬੋਲਿਜ਼ਮ ਉਹ ਵੀ ਸਲੋ ਹੋ ਜਾਂਦਾ ਤੇ ਜਿਹੜਾ ਜਿੰਨੀ ਜਲਦੀ ਤੁਹਾਡਾ ਭਾਰ ਘਟਿਆ, ਉਨੀ ਜਲਦੀ ਵਧਣ ਲੱਗ ਪੈਂਦਾ। ਇਸ ਕਰਕੇ ਕੀ ਆ, ਜਿਹੜਾ ਤੁਹਾਡਾ ਭਾਰ ਵਾ ਇੱਕ ਮਹੀਨੇ ਦੇ ਵਿੱਚ 2 ਤੋਂ ਲੈ ਕੇ 3 ਕਿਲੋ ਘਟਣਾ ਚਾਹੀਦਾ, ਇੰਨੀ ਕੁ ਐਵਰੇਜ ਹੁੰਦੀ ਆ। ਤੇ ਹਫ਼ਤੇ 'ਚ ਤੁਹਾਡਾ ਜੇ ਅੱਧਾ ਕਿਲੋ ਵੀ ਘਟਦਾ, ਉਹ ਬਹੁਤ ਹੁੰਦਾ। ਕਈ ਵਾਰੀ ਕੀ ਹੁੰਦਾ ਵੀ ਬੰਦੇ ਦਾ ਮਹੀਨਾ ਮਹੀਨਾ ਭਾਰ ਘਟਦਾ ਹੀ ਨਹੀਂ, ਕਿਉਂਕਿ ਜਿਹੜੀ ਬਾਡੀ ਆ ਐਕਸਰਸਾਈਜ਼ ਨੂੰ ਜਾਂ ਫਿਰ ਜਿਹੜੀ ਡਾਈਟ ਹੁੰਦੀ ਆ ਕੈਲਰੀਜ਼ ਡਿਫਿਸਿਟ, ਉਹਨੂੰ ਅਡਾਪਟ ਕਰਨ ਨੂੰ ਟਾਈਮ ਲੱਗਦਾ ਹੁੰਦਾ ਤੇ ਉਹਦੇ ਵੀ ਚਿੰਤਾ ਨਹੀਂ ਕਰਨੀ ਚਾਹੀਦੀ ਤੇ ਇੱਕ ਪੇਸ਼ੈਂਸ ਰੱਖਣੀ ਚਾਹੀਦੀ ਆ। ਇੱਕ ਸਲੋ ਪ੍ਰੋਸੈਸ ਵਾ ਇਹ, ਅਗਰ ਤੁਸੀਂ ਲੌਂਗ ਟਰਮ ਫਿਟ ਰਹਿਣਾ ਆ ਤੇ ਜਿਹੜੀ ਕੰਸਿਸਟੈਂਸੀ ਰੱਖਣੀ ਬਹੁਤ ਹੀ ਜ਼ਰੂਰੀ ਹੁੰਦੀ।